ਹਾਂਜੀ, ਧੰਨ ਧੰਨ ਸਤਿਗੁਰੂ ਤੇਰਾ ਹੀ ਆਸਰਾ। ਅੱਜ ਅਸੀਂ ਹੋਰ ਇੱਕ ਪੋਸਟ ਪਾਉਣ ਜਾ ਰਹੇ ਹਾਂ। ਅੱਜ ਪਾਉਣ ਜਾ ਰਹੇ ਹਾਂ ਕਿ ਜਿਹੜੇ ਲੋਕ ਧੀਆਂ ਤੋਂ ਨਫ਼ਰਤ ਕਰਨ ਲੱਗ ਪਏ, ਇਹਦੇ ਦੋ ਵੱਡੇ ਕਾਰਨ ਹੈ। ਇੱਕ ਤਾਂ ਕਾਰਨ ਹੈ ਕਿ ਲੋਕ ਦਾਜ ਦੇ ਬਹੁਤ ਸਾਰੇ ਲੋਭੀ ਹੋ ਗਏ, ਧੀਆਂ ਵਾਲਿਆਂ ਤੋਂ ਦਾਜ ਬਹੁਤ ਜ਼ਿਆਦਾ ਮੰਗਦੇ ਹੈ। ਤਾਂ ਉਦੋਂ ਬਾਅਦ ਕੁਝ ਧੀਆਂ ਵੀ ਜਦੋਂ ਬਾਹਰ ਪੜ੍ਹਨ ਜਾਂਦੀਆਂ ਜਾਂ ਮਾਪਿਆਂ ਦੀ ਪੱਗ ਨੂੰ ਦਾਗ ਲਾ ਦਿੰਦੀਆਂ। ਇਹ ਦੋ ਵੱਡੇ ਕਾਰਨ ਹੈ। ਪਹਿਲਾਂ ਵਾਲੇ ਸਮੇਂ ਦੇ ਵਿੱਚ ਹੁੰਦੀਆਂ ਸੀ, ਜਿਹੜੀ ਸ਼ਾਦੀ ਹੁੰਦੀ ਸੀ ਉਹ ਮਾਪਿਆਂ ਦੀ ਛਤਰ ਛਾਇਆ ਹੇਠ ਰਹਿ ਕੇ ਹੁੰਦੀ ਸੀ, ਤਾਂ ਮਾਪਿਆਂ ਦੀ ਜਿਹੜੀ ਇੱਜ਼ਤ ਹੈ ਉਹ ਧੀਆਂ ਪੱਗਾਂ ਗਲੀਆਂ ਵਿੱਚ ਨਹੀਂ ਰੋਲਦੀਆਂ ਸੀ। ਤਾਂ ਉਦੋਂ ਬਾਅਦ ਜਿਹੜੇ ਦਾਜ ਵਰਗੇ ਜਿਹੜੀਆਂ ਦਾਜ ਵਰਗੀਆਂ ਲਾਹਨਤਾਂ ਪਹਿਲਾਂ ਨਹੀਂ ਹੁੰਦੀਆਂ ਸੀ, ਜਿਹੜੀਆਂ ਹੁਣ ਹੋ ਗਈਆਂ। ਪਹਿਲਾਂ ਜਿਹੜੇ ਵਿਚੋਲੇ ਹੁੰਦੇ ਸੀ, ਸਾਕ ਕਰਾਉਂਦੇ ਹੁੰਦੇ ਸੀ, ਉਹ ਵੀ ਮਤਲਬ ਵੀ ਲੋਭੀ ਲਾਲਚੀ ਨਹੀਂ ਹੁੰਦੇ ਸੀ। ਤਾਂ ਅੱਜ ਤਾਂ ਵੇਖੋ ਤੁਸੀਂ ਛਾਪਾਂ ਜਾਂ ਹੋਰ ਕਿੰਨਾ ਕੁਝ, ਮਤਲਬ ਵੀ ਰਿਸ਼ਤਾ ਕਰਾਉਣ ਵਾਲਾ ਵੀ ਮਤਲਬ ਵੀ ਇੱਕ ਲੋਭੀ ਲਾਲਚੀ ਹੋ ਗਿਆ। ਤਾਂ ਅਸੀਂ ਅੱਜ ਇਸ ਮੁੱਦੇ ਤੇ ਵੀਡੀਓ ਪਾਉਣ ਜਾ ਰਹੇ ਹਾਂ ਵੀ ਜਿਹੜੀਆਂ ਦਾਜ ਵਰਗੀਆਂ ਲਾਹਨਤਾਂ ਇਹ ਲੋਕਾਂ ਨੂੰ ਨਹੀਂ ਕਰਨੀਆਂ ਚਾਹੀਦੀਆਂ, ਦਾਜ ਆ ਜਿਹੜੇ ਧੀਆਂ ਵਾਲਿਆਂ ਤੋਂ ਨਹੀਂ ਮੰਗਣੇ ਚਾਹੀਦੇ। ਵੇਖੋ, ਧੀ ਉਹਨਾਂ ਦੇ ਘਰ ਜਾਂਦੀ ਹੈ, ਉਹਨਾਂ ਦਾ ਕੰਮ ਕਰਦੀ ਹੈ, ਉਹਨਾਂ ਦੇ ਘਰ ਦਾ ਇੱਕ ਜੀਅ ਬਣ ਜਾਂਦੀ ਹੈ। ਤਾਂ ਕਿਤੇ ਅੱਜ ਤੱਕ ਮੁੰਡੇ ਵਾਲਿਆਂ ਨੇ ਧੀ ਵਾਲਿਆਂ ਨੂੰ ਪੁੱਛਿਆ ਵੀ ਜਿਹੜਾ ਤੁਸੀਂ ਦਾਜ ਦੇ ਰਹੇ ਆ, ਕਰਜ਼ਾ ਚੱਕ ਕੇ ਤਾਂ ਨਹੀਂ ਦੇ ਰਹੇ? ਲੰਮਾ ਰਿਸ਼ਤਾ ਜੁੜਦਾ, ਕਿੰਨਾ ਵੱਡਾ ਲੰਮਾ ਰਿਸ਼ਤਾ ਜੁੜਦਾ ਹੈ, ਪਰਿਵਾਰ ਨੇ ਅੱਗੇ ਵਧਣਾ ਹੈ, ਉਹਨਾਂ ਦੇ ਬੱਚੇ ਹੋਣੇ ਆ, ਕਿੰਨਾ ਵੱਡਾ ਮਤਲਬ ਵੀ ਇੱਕ ਉਹਨਾਂ ਦਾ ਜ਼ਿੰਦਗੀ ਦਾ ਪੈਨਰ ਬਣਦਾ। ਤਾਂ ਉਹ ਜਦੋਂ ਪਹਿਲਾਂ ਹੀ ਕਰਜ਼ੇ ਥੱਲੇ ਧੀ ਵਾਲੇ ਦੱਬੇ ਜਾਂਦੇ ਆ, ਤਾਂ ਜ਼ਿੰਦਗੀ ਕਿੱਥੇ ਪਈ ਹੈ? ਤਾਂ ਅਸੀਂ ਅੱਜ ਦਾਜ ਦੇ ਲੋਭੀਆਂ ਨੂੰ ਤੇ ਉਹਨਾਂ ਧੀਆਂ ਨੂੰ ਵੀ ਬੇਨਤੀ ਕਰਦੇ ਹਾਂ ਵੀ ਇੱਕ ਤਾਂ ਤੁਸੀਂ ਮਾਪਿਆਂ ਦੀ ਜਿਹੜੀ ਇੱਜ਼ਤ ਆ ਉਹਦੇ ਬਦਲੇ ਖਿਆਲ ਰੱਖਿਆ ਕਰੋ। ਇੱਕ ਦਾਜ ਵਰਗੇ ਜਿਹੜੇ ਲੋਕ ਦਾਜ ਦੇ ਲੋਭੀ ਆ, ਅਸੀਂ ਉਹਨਾਂ ਨੂੰ ਵੀ ਬੇਨਤੀ ਕਰ ਰਹੇ ਹਾਂ ਵੀ ਦਾਜ ਜਿਹੜਾ ਧੀ ਵਾਲੇ ਘੱਟ ਨਹੀਂ ਰਹਿੰਦੇ, ਦਿੰਦੇ ਹੁੰਦੇ ਆ, ਮਾਪਿਆਂ ਨੂੰ ਫਿਕਰ ਹੁੰਦਾ ਆਪਦੀ ਧੀ ਨੂੰ ਜਿਹੜਾ ਦਾਜ ਦੇਣਾ, ਪਰ ਕਿੱਥੇ ਥੋੜ੍ਹੀ ਥੋੜ੍ਹੀ ਕਮਾ ਕੇ ਕਿੰਨਾ ਵੱਡਾ ਲੰਮਾ ਪੈਨਰ ਬਣ ਜਾਂਦਾ, ਜ਼ਿੰਦਗੀ ਲੰਘਾਉਣੀ ਹੁੰਦੀ ਹੈ। ਤਾਂ ਕੇਰਾਂ ਹੀ ਮਤਲਬ ਧੀ ਵਾਲਿਆਂ ਨੂੰ ਤੁਸੀਂ ਕਰਜ਼ਾਈ ਕਰ ਦਿੰਦੇ ਆ, ਬਰਾਤ ਤੇ ਖਰਚਾ ਹੁੰਦਾ, ਦਾਜ ਤੇ ਖਰਚਾ ਹੁੰਦਾ, ਤਾਂ ਜਿਸ ਦੇ ਕਾਰਨ ਲੋਕ ਧੀਆਂ ਤੋਂ ਨਫ਼ਰਤ ਕਰਨ ਲੱਗੇ, ਧੀਆਂ ਨੂੰ ਕੁੱਖਾਂ ਦੇ ਵਿੱਚ ਮਾਰਨ ਲੱਗੇ। ਇਸ ਵਾਸਤੇ ਅਸੀਂ ਬੇਨਤੀ ਕਰਨ ਜਾ ਰਹੇ ਹਾਂ ਵੀ ਧੀਆਂ ਤੋਂ ਕਦੇ ਵੀ ਨਫ਼ਰਤ ਨਾ ਕਰੋ ਤੇ ਦਾਜ ਵਰਗੀਆਂ ਲਾਹਨਤਾਂ ਨੂੰ ਹਟੋ, ਖਰਚਾ ਘੱਟ ਕਰੋ। ਜਿੱਥੇ ਤੁਸੀਂ ਸੌ ਬੰਦਾ ਜੰਨ ਦਾ ਲਿਜਾਣਾ, ਉੱਥੇ ਪੰਜਾਹ ਨਾਲ ਸਰ ਸਕਦਾ। ਤਾਂ ਜਿਹੜੇ ਗਰੀਬ ਲੋਕ ਆ, ਜੇ ਉਹ ਸੌ ਬੰਦਾ ਜੰਨ ਦਾ ਜਾਂ ਸੱਠ ਸੱਤਰ ਲਿਜਾਂਦੇ ਆ, ਜਾਂ ਮੰਨ ਕੇ ਚੱਲੋ ਵੀ ਤੁਸੀਂ ਤੀਹ ਚਾਲੀਆਂ ਨਾਲ ਸਾਰ ਲਓ, ਬਹੁਤ ਸਾਰੇ ਖਰਚੇ ਆ ਜਿਹੜੇ ਕਾਬੂ ਵਿੱਚ ਕੀਤੇ ਜਾ ਸਕਦੇ। ਜਦੋਂ ਕਰਜ਼ਾ ਸਿਰ ਚੜ੍ਹ ਜਾਂਦਾ, ਮੁੜ ਕੇ ਸਰਕਾਰਾਂ ਨੂੰ ਅਸੀਂ ਦੋਸ਼ ਦਿੰਦੇ ਆ, ਦੋਸ਼ ਕੋ ਸਾਡੇ ਆਪਣੇ ਵੀ ਹੈ। ਤਾਂ ਇਸ ਵਾਸਤੇ ਅੱਜ ਉਹਨਾਂ ਲੋਕਾਂ ਦੇ ਅਸੀਂ ਚਰਨਾਂ ਵਿੱਚ ਬੇਨਤੀ ਕਰ ਰਹੇ ਹਾਂ ਵੀ ਜਿਹੜੇ ਵਿਆਹ ਦੇ ਸਮੇਂ ਦਾਜ ਬਾਹਲਾ ਮੰਗਦੇ ਆ, ਦਾਜ ਦੇ ਲੋਭੀਆਂ ਨੂੰ ਅੱਜ ਅਸੀਂ ਕਹਿ ਰਹੇ ਹਾਂ ਵੀ ਇਹ ਦਾਜ ਹੈ ਜਿਹੜੇ ਨਾਲ ਨਹੀਂ ਜਾਣੇ, ਇਹ ਮਤਲਬ ਵੀ ਜ਼ਿੰਦਗੀ ਦੇ ਕੰਮ ਆਉਣ ਵਾਲੀਆਂ ਚੀਜ਼ਾਂ ਕਰਨੀਆਂ ਸਾਨੂੰ ਚਾਹੀਦੀਆਂ, ਜਿਹੜੀਆਂ ਮਤਲਬ ਵੀ ਜ਼ਿੰਦਗੀ ਦੇ ਕੰਮ ਆਉਣ, ਬੱਚਿਆਂ ਦੇ ਕੰਮ ਆਉਣ, ਆਉਣ ਵਾਲੇ ਸਮੇਂ ਦੇ ਵਿੱਚ ਮਤਲਬ ਵੀ ਉਹਨਾਂ ਦੀ ਜ਼ਿੰਦਗੀ ਤੇ ਭਵਿੱਖ ਦਾ ਵਧੀਆ ਬਤੀਤ ਹੋ ਸਕੇ ਸਮਾਂ। ਇਹ ਦਾਜ ਤਾਂ ਆਉਂਦੇ ਜਾਂਦੇ ਹੀ ਰਹਿਣੇ ਆ, ਦਾਜ ਤਾਂ ਮਤਲਬ ਵੀ ਕੰਮ ਨਹੀਂ ਆਉਣ ਉਸ ਵਾਲੇ, ਤੇ ਕਮਾ ਕੇ ਦਿੱਤਾ ਜਾਵੇ। ਧੀ ਵਾਲਿਆਂ ਨੂੰ ਤੰਗ ਪਰੇਸ਼ਾਨ ਨਹੀਂ ਕਰਨਾ ਚਾਹੀਦਾ, ਓਨਾ ਦਾਜ ਲੈਣਾ ਚਾਹੀਦਾ ਜਿੰਨੇ ਧੀ ਵਾਲਿਆਂ ਦੀ ਸ਼ਰਧਾ ਹੋਵੇ। ਸਾਰੀ ਉਮਰ ਹੀ ਮਾਪਿਆਂ ਨੇ ਧੀਆਂ ਨੂੰ ਦੇਣਾ ਹੁੰਦਾ। ਤਾਂ ਇਸ ਵਾਸਤੇ ਅੱਜ ਅਸੀਂ ਇਹ ਉਹਨਾਂ ਦਾਜ ਦੇ ਲੋਭੀਆਂ ਨੂੰ ਅਸੀਂ ਕਹਿਣ ਲੱਗੇ ਹਾਂ ਵੀ ਧੀਆਂ ਨੂੰ ਕੁੱਖਾਂ ਦੇ ਵਿੱਚ ਲੋਕ ਤਾਂ ਹੀ ਮਰਨ ਲੱਗੇ ਕਿ ਲੋਕ ਦਾਜ ਵਰਗੀਆਂ ਲਾਹਨਤਾਂ ਦਾ ਬਹੁਤ ਸਾਰਾ ਇੱਕ, ਜਿਵੇਂ ਕਹਿੰਦੇ ਹੁੰਦੇ ਆ, ਲਾਲਚੀ ਹੋ ਗਏ ਲੋਕ। ਤਾਂ ਇੰਨਾ ਕੁਝ ਕਹਿੰਦੇ, ਜੇ ਕੋਈ ਸ਼ਬਦ ਵੱਧ ਘੱਟ ਬੋਲਿਆ ਗਿਆ, ਮਾਫੀ ਚਾਹੁੰਦੇ ਆ। ਧੀਆਂ ਦਾ ਵੀ ਫਰਜ਼ ਬਣਦਾ ਮਾਪਿਆਂ ਦੀ ਛਤਰ ਛਾਇਆ ਹੇਠ ਰਹਿ ਕੇ ਸ਼ਾਦੀ ਕਰਾਉਣੀ, ਤੇ ਜਿਹੜੇ ਦਾਜ ਦੇ ਲੋਭੀ ਤੇ ਜਿਹੜੇ ਰਿਸ਼ਤਾ ਕਰਾਉਂਦੇ ਆ, ਉਹਨਾਂ ਨੂੰ ਵੀ ਲਾਲਚ ਨਹੀਂ ਕਰਨਾ ਚਾਹੀਦਾ। ਤਾਂ ਇੰਨਾ ਕੁਝ ਕਹਿੰਦੇ, ਜੇ ਕੋਈ ਸ਼ਬਦ ਵੱਧ ਘੱਟ ਬੋਲਿਆ ਗਿਆ, ਮਾਫੀ ਚਾਹੁੰਦੇ ਆ। ਤਾਂ ਅੱਗੇ ਦੀ ਅੱਗੇ ਵੀਡੀਓ ਨੂੰ ਸ਼ੇਅਰ ਕਰ ਦਿਓ, ਪਤਾ ਲੱਗੇ ਦਾਜ ਦੇ ਲੋਭੀਆਂ ਨੂੰ ਵੀ ਲੋਕ ਧੀਆਂ ਨੂੰ ਕੁੱਖਾਂ ਦੇ ਵਿੱਚ ਮਾਰਨ ਲੱਗੇ ਤਾਂ ਸਾਡੀ ਗਲਤੀ ਦੇ ਕਾਰਨ ਮਾਰਨ ਲੱਗੇ। ਧੰਨ ਧੰਨ ਸਤਿਗੁਰੂ, ਤੇਰਾ ਹੀ ਆਸਰਾ ਜੀ।